ਸਾਰੇ ਸਿੱਖ ਵੀਰਾਂ ਨੂੰ ਮੇਰੀ ਇੱਕ ਬੇਨਤੀ ਹੈ ਕਿ ਇੱਕ ਮਹਾਰਾਜਾ ਰਣਜੀਤ ਸਿੰਘ ਦੀ ਫੋਟੋ ਜ਼ਰੂਰ ਆਪਦੇ ਘਰ ਦੇ ਵਿੱਚ ਲਾਓ। ਬਹੁਤ ਘੱਟ ਹੋਊਗੀ, ਜਦ ਕਿ ਪਾਕਿਸਤਾਨ ਦੇ ਵਿੱਚ ਬਹੁਤ ਲੋਕਾਂ ਨੇ, ਮੁਸਲਮਾਨ ਵੀਰਾਂ ਨੇ ਆਪਦੇ ਘਰਾਂ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਫੋਟੋ ਲਾਈ ਹੋਈ ਆ, ਪਰ ਆਪਣੇ ਸਿੱਖ ਘਰਾਂ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਫੋਟੋ ਹੈ ਨਹੀਂ। ਉਹ ਮਹਾਰਾਜਾ ਰਣਜੀਤ ਸਿੰਘ ਜਿਹਦਾ ਰਾਜ ਤਿੱਬਤ ਤੋਂ ਲੈ ਕੇ ਦਰਾ ਖੈਬਰ ਤੱਕ ਸੀ, ਸਾਰੇ ਖਤਰਨਾਕ ਇਲਾਕੇ ਉਹ ਬੰਦੇ ਨੇ ਕਬਜ਼ੇ 'ਚ ਲਏ ਆਪਦੇ ਤੇ sikhraj ਪੈਦਾ ਕੀਤਾ, sikhraj ਦੀ ਮੌਜੂਦਗੀ ਲਿਆਂਦੀ ਇਸ ਧਰਤੀ ਤੇ, ਜਿਹੜੇ sikhraj ਨੂੰ ਅੱਜ ਸਾਰੀ ਦੁਨੀਆ ਕਹਿ ਰਹੀ ਹੈ ਕਿ ਉਹ ਇੱਕ ਬੈਸਟ ਰਾਜ ਸੀ, ਬਹੁਤ ਵਧੀਆ ਰਾਜ ਸੀ। ਉਹ sikhraj, ਉਹ ਮਹਾਰਾਜਾ ਜਿਹਨੂੰ ਮਿਲਣ ਦੀ ਖਾਤਰ 6 ਮਹੀਨੇ ਅੰਗਰੇਜ਼ ਸਤਲੁਜ ਦੇ ਦਰਿਆ ਤੇ ਬੈਠਾ ਰਿਹਾ, ਪਰ ਉਹ ਮਿਲਣ ਨਹੀਂ ਆਇਆ। ਉਹ ਬਾਅਦ ਦੇ ਵਿੱਚ ਉਹਨੇ ਪੁੱਛਿਆ, ਕਹਿੰਦਾ ਵੀ ਇਹ ਕਿਹੋ ਜਿਹਾ ਕਿਹੜਾ ਰਾਜਾ ਜਿਹੜਾ ਸਾਨੂੰ ਮਿਲਣ ਨਹੀਂ ਆਉਂਦਾ, ਸਾਨੂੰ ਤਾਂ ਸਾਰੀ ਦੁਨੀਆ ਮਿਲਣ ਆਉਂਦੀ ਆ। ਉਹ ਕਹਿੰਦਾ ਮੈਂ ਉਸ ਗੁਰੂ ਨਾਨਕ ਦਾ, ਉਸ ਗੁਰੂ ਗੋਬਿੰਦ ਸਿੰਘ ਜੀ ਦਾ ਸਿੱਖ ਹਾਂ ਜਿਹਨੇ ਆਪਦੇ ਸਾਹਿਬਜ਼ਾਦੇ, ਆਪਦਾ ਪਰਿਵਾਰ ਸਾਰਾ ਸ਼ਹੀਦ ਕਰਵਾ ਲਿਆ, ਤੇ ਅਸੀਂ ਤਾਂ ਉਹ ਬਾਬਰ ਨੂੰ ਜਾਬਰ ਕਹਿਣ ਵਾਲੇ ਲੋਕ ਆਂਗੇ, ਅਸੀਂ ਤੁਹਾਡੇ ਮੂਹਰੇ ਆ ਕੇ ਨਹੀਂ ਖੜਦੇ। ਫਿਰ ਉਹੀ ਅੰਗਰੇਜ਼ ਨੀਵਾਂ ਹੋ ਕੇ ਫਿਰ ਮਹਾਰਾਜਾ ਰਣਜੀਤ ਸਿੰਘ ਨੂੰ ਮਿਲਣ ਗਿਆ। ਮਹਾਰਾਜਾ ਰਣਜੀਤ ਸਿੰਘ ਉਸ ਅੰਗਰੇਜ਼ ਨੂੰ ਨਹੀਂ ਮਿਲਣ ਗਿਆ ਜਿਹਦਾ ਸਾਰੀ ਦੁਨੀਆ ਤੇ ਰਾਜ ਸੀ। ਉਸ ਰਾਜੇ ਦੀ ਇੱਕ ਫੋਟੋ ਤਾਂ ਯਾਰ ਆਪਣੇ ਘਰ 'ਚ ਲਾਉਣੀ ਬਣਦੀ ਆ, ਜ਼ਰੂਰ ਲਾਓ ਇੱਕ ਫੋਟੋ ਆਪਣੇ ਘਰ ਦੇ।